ਆ ਯਾਰ
ਭਾਜੀ, ਇਹ ਨਹੀਂ ਰੋਕਦੇ, ਰਿਕੁਐਸਟ ਆ।
ਚੈਕਿੰਗ ਤੇ ਆਇਆ ਫੋਨ।
ਵਿਜੀਲੈਂਸ ਵਾਲੇ ਆਏ ਜੇ, ਵਿਜੀਲੈਂਸ ਵਾਲੇ ਆਏ।
ਪਰੇਸ਼ਾਨ ਕੀਤਾ ਯਾਰ।
ਜੋਬ ਕਰਦਾ ਸੀ, ਅੱਜ ਛੁੱਟੀ ਕਰਕੇ ਮੈਂ ਆਇਆ ਸੀ ਕਿ
ਅਜੇਪਾਲ ਸਿੰਘ।
ਕਿੱਥੋਂ ਆਏ ਜੀ?
ਮੈਂ ਲੋਕਲ ਹੀ ਤੋਂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਮੈਨੂੰ ਇੱਥੇ ਤਿੰਨ ਘੰਟੇ ਤੋਂ ਉੱਪਰ ਹੋ ਗਿਆ ਖੜਿਆ, ਕੋਈ ਸੈਟੀਸਫਾਈ ਜਵਾਬ ਨਹੀਂ ਦੇ ਰਹੇ। ਬਸ ਕਹੀ ਜਾਂਦੇ ਪੰਦਰਾਂ ਮਿੰਟ, ਵੀਹ ਮਿੰਟ, ਚੈਕਿੰਗ ਹੋ ਰਹੀ ਹੈ, ਚੈਕਿੰਗ ਹੋ ਰਹੀ, ਪੰਦਰਾਂ ਵੀਹ ਮਿੰਟ, ਬਸ।
ਕਿਸ ਚੀਜ਼ ਦੀ ਚੈਕਿੰਗ ਹੈ?
ਦੱਸ ਹੀ ਨਹੀਂ ਰਹੇ ਕੁਝ ਵੀ, ਸੈਟੀਸਫਾਈ ਜਵਾਬ ਕੋਈ ਦੇ ਨਹੀਂ ਨਾ ਰਹੇ ਕਿਸੇ ਨੂੰ, ਹਨਾ। ਇੱਥੇ ਬਜ਼ੁਰਗ ਵੀ ਆਏ ਹੋਏ, ਉਹਨਾਂ ਨੂੰ ਸੈਟੀਸਫਾਈ ਜਵਾਬ ਨਹੀਂ ਦੇ ਰਹੇ। ਕੁਝ ਲੇਡੀਜ਼ ਸੀ ਪਹਿਲਾਂ, ਉਹ ਵੀ ਘੰਟਾ ਦੋ ਘੰਟੇ ਖਰਾਬ ਹੋ ਗਏ, ਹੁਣ ਵਿਚਾਰੀਆਂ ਚਲ ਗਈਆਂ ਨੇ। ਉਹਨਾਂ ਬਹੁਤ ਤਰਲੇ ਲਏ ਆ ਕਿ ਸਾਨੂੰ ਜਾਣ ਦਿਓ, ਪੁੱਛਣ ਦਿਓ ਕੀ ਕੰਮ ਆ, ਕਹਿੰਦੇ ਜਾਣ ਹੀ ਨਹੀਂ ਦੇਣਾ ਅੰਦਰ, ਪੱਤਰਕਾਰਾਂ ਨੂੰ ਵੀ ਨਹੀਂ ਜਾਣ ਦੇਣਾ। ਮੇਰੀ ਆਰਸੀ ਦਾ ਕੰਮ ਸੀ, ਹਾਂ।
ਸਿੰਘ ਨਾਮ ਜੀ ਮੇਰਾ, ਐ ਡੇਰਾ ਬਾਬਾ ਨਾਨਕ ਤੋਂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ?
ਮੈਨੂੰ ਤਿੰਨ ਘੰਟੇ ਤੋਂ ਸਰ ਉੱਪਰ ਹੋ ਗਏ ਜੇ, ਤੇ ਲਾਇਸੈਂਸ ਦਾ ਮੇਰਾ ਕੰਮ ਹੀ ਰੀਨਿਊ ਨੇ ਦਿੱਤਾ ਸੀ, ਤੇ ਕੋਈ ਜਵਾਬ ਨਹੀਂ ਦੇਣ ਦੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹਨਾਂ ਦੇ ਮੁਲਾਜ਼ਮ ਵੀ ਅੰਦਰੋਂ ਆਏ ਸੀ, ਉਹ ਵੀ ਕਹਿੰਦੇ ਖੜ ਜਾਓ, ਛਾਵੇਂ ਚੱਲ ਜਾਓ। ਇੱਥੇ ਵੇਖੋ ਛਾਂ ਹੈਗੀ ਕਿਤੇ, ਕਿੱਥੇ ਚੱਲ ਜੀਏ? ਲੇਡੀਜ਼ ਹੁਣ ਇੱਥੇ ਬ- ਅਹ ਖਲੋਤੀ ਸੀ, ਇਹਨਾਂ ਭਾਜੀ ਨਾਲ ਇਹਨਾਂ ਭਾਜੀ ਨਾਲ ਲੜ ਲੜ ਕੇ ਲੇਡੀਜ਼ ਨੂੰ ਅੰਦਰ ਲੰਘਾਇਆ ਵੀ ਸਾਨੂੰ ਨਹੀਂ ਜਾਣ ਦੇਣਾ, ਤੁਹਾਨੂੰ ਜਾਣ ਦਿਓ, ਤੇ ਕੋਈ ਜਵਾਬ ਨਹੀਂ ਦੇਣ ਦੇ।
ਅੰਦਰ ਚਾਹ ਪਾਣੀ ਖਾਓ
ਤੇ
ਇੱਥੇ ਤੇ ਪਹਿਲਾਂ ਵੀ ਜਿਹੜਾ ਵਾ ਲਾਈਨਾਂ ਦੇ ਵਿੱਚ ਲੱਗ ਕੇ ਕੰਮ ਕਰਾਉਣਾ ਪੈਂਦਾ ਵਾ।
ਪਹਿਲਾਂ ਵੀ ਲਾਈਨਾਂ 'ਚ ਲੱਗਦਾ, ਤੁਹਾਨੂੰ ਪਤਾ ਹੀ ਆ, ਸਾਰਾ ਰਿਸ਼ਵਤ ਦਾ ਕੰਮ ਆ।
ਏਜੰਟ ਕੋਲ ਚੱਲ ਜਾਓ ਤੇ
ਦੋ ਵਾਰੀ ਚਾਹ ਚਲ ਗਈ ਜੀ ਅੰਦਰ, ਸਮੋਸੇ ਸਮਾਸੇ ਵੀ ਚਲ ਗਏ ਜੇ। ਤੁਹਾਨੂੰ ਪਤਾ ਕਿਹੜੀ ਰੇਟ ਚੱਲਣੀ, ਸਾਰੇ ਸਿਆਣੇ ਜੇ, ਤੇ ਕੋਈ ਗੱਲਬਾਤ ਨਹੀਂ, ਬਸ ਪਰੇਸ਼ਾਨ ਕਰਨ ਦੇ ਜਾਨੂੰ। ਬਾਕੀ ਇਹ ਭਾਜੀ ਨੂੰ ਦੱਸ ਸਕਦੇ ਤੁਹਾਨੂੰ, ਇਹਨਾਂ ਗੇੜਾ ਉਹ ਜੰਦਰਾ ਫੜਿਆ।
ਹਿੱਸੇ ਪੈ ਹੋਣ ਡੇ ਆ ਰੇਟ।
ਵੇਖੋ ਜੀ, ਤਾਲਿਬਾਨ ਚ ਆਏ ਹੋਏ ਨੇ ਅਸੀਂ, ਸਾਡੇ ਕੋਲ ਹਥਿਆਰ ਹੈ, ਅੰਦਰ ਨਾ ਵੜ ਜਾਈਏ। ਉਹ ਜੰਦਰੇ ਨੂੰ ਵੇਖੋ ਹੱਥ ਪਾਇਆ ਮਾੜਾ ਜਿਹਾ, ਉਹ ਵੇਖਿਓ ਭਾਜੀ ਮਾੜਾ ਜਿਹਾ ਤੈਨੂੰ ਮਾਰਿਓ।